ਜੀ ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਗੱਭਰੋ, ਅੱਜ ਆਪਾਂ ਚੱਲ ਪਏ ਫਿਰ ਬੁਢਲਾਡੇ ਲੱਖੇ ਨਾਲ ਸ਼ਾਪਿੰਗ ਕਰਨ, ਹਨਾ ਲੱਖੇ? ਸ਼ਾਪਿੰਗ ਕਰਕੇ ਆਵਾਂਗੇ ਹੁਣ।
ਤੁਹਾਡਾ ਮੈਂ ਕਰਾਂਗੇ।
ਸਾਡਾ ਮੈਂ ਟਰੱਕ ਭਰ ਕੇ ਲਿਆਉਣਾ ਸਮਾਨ ਦਾ, ਰੱਖੜੀਆਂ ਰੁੱਖੜੀਆਂ ਲਿਆਉਣੀਆਂ ਨੇ ਇੱਕ ਦੁਕਾਨ ਵਾਸਤੇ।
ਕੈਂਟਰ ਨੂੰ ਕਹਿੰਦਾ
ਕਹਿ ਤਾਂ ਉੱਥੇ ਹੀ ਉੱਥੇ ਬੁੱਕ ਕਰਾ ਦਾਂਗੇ, ਛੋਟਾ ਨਹੀਂ ਕਰਾਉਣਾ ਨਾ, ਫਿਰ ਉਸ ਹਿਸਾਬ ਨਾਲ ਪਲਾਨਿੰਗ ਬਣ ਜੂ, ਵੱਡਾ ਕਰਾ ਲਾਂਗੇ। ਤਾਂ ਕਰਕੇ ਜਾ ਰਹੇ ਹਾਂ ਮਿੱਤਰੋ, ਤੁਹਾਨੂੰ ਦਿਖਾਉਣਾ ਫਿਰ ਰਾਜ ਰਾਹ ਦੀਆਂ ਵੀ ਵਾਰਦਾਤਾਂ ਦਿਖਾਵਾਂਗੇ। ਆ ਜਾਂਦਾ ਹੋ ਗਿਆ ਬੰਦਾ, ਟੱਕਰ ਗਿਆ, ਹੱਥ ਖੜੇ ਕਰਦਾ ਵਧੀਆ। ਫਿਰ ਸਾਨੂੰ ਸਾਰਿਆਂ ਨੂੰ ਕੈਚ ਕਰਨਾ ਪੈਂਦਾ, ਆਪਣੇ ਬੰਦੇ ਨੂੰ ਬਲੌਗ 'ਚ ਲੈਣੇ ਪੈਂਦੇ ਨੇ, ਲੈਣੇ ਜਾਵੇ ਕਿਤੇ ਮੇਰੇ ਮਗਰੋਂ ਲਾਂਭਾ ਦੇ ਦਿੰਦੇ ਨੇ ਬਾਈ, ਤੇ ਸਾਨੂੰ ਕੋਈ ਬਲੌਗ 'ਚ ਨਹੀਂ ਆਉਂਦਾ। ਦਿਖਾਉਣਾ ਤੁਹਾਨੂੰ ਜਾ ਕੇ ਫਿਰ ਹੁਣ ਰਸਤੇ 'ਚ ਦਿਖਾਵਾਂ, ਹੁਣ ਰਸਤੇ 'ਚ। ਪਰ ਦੋ ਬਾਈ ਉਹ ਕਦੇ ਫਿਰਦੇ ਆ ਕਹਿੰਦੇ ਰਸਤੇ 'ਚ ਸਾਡੇ ਪਿੰਡ ਦੇ ਵਾਲੇ ਟੱਕਰ ਕੱਦੂ।
ਕੀ ਕੀ ਰੇਟ ਉਹ ਕੀ ਰੇਟ ਵੇਚਦੇ ਨੇ?
ਆਪਾਂ ਰੇਟ ਪੁੱਛ ਕੇ ਆਵਾਂਗੇ ਵੀ ਆਪਣਾ ਮਹਿੰਗਾ ਤਾਂ ਨਹੀਂ ਹੈਗਾ। ਅਸੀਂ ਰੇਟ ਤੁਹਾਨੂੰ ਬਾਈ ਪੁੱਛ ਕੇ ਦੱਸਾਂਗੇ ਅੱਜ ਬੁਢਲਾਡੇ ਕੀ ਰੇਟ ਚੱਲ ਰਿਹਾ ਹੈਗਾ ਸਬਜ਼ੀ ਦਾ, ਤੁਹਾਡੇ ਸਾਹਮਣੇ ਕਨਫਰਮ ਕਰਾਂਗੇ, ਹਨਾ?
ਹਾਂ ਜਮਾ
ਫਿਰ ਆਪਾਂ ਨੂੰ ਜਿਹੜੇ ਕਹਿੰਦੇ ਨੇ ਵੀਡੀਓ ਦਿਖਾ ਦਿਆ ਕਰਾਂਗੇ ਆਪਾਂ ਕੱਢ ਕੇ ਵੀ ਮਹਿੰਗੀ ਲੈਣਾ ਹੋਵੇ। ਪਹਿਲਾਂ ਇਹ ਕਹਿੰਦਾ ਵੀ ਮਹਿੰਗੀ ਹੈ ਸਬਜ਼ੀ, ਬਈ ਤਾਜੀ ਤੇ ਵੇਹੀ ਦਾ ਵੀ ਫਰਕ ਹੁੰਦਾ ਹੈਗਾ, ਕਿੱਥੇ ਤਾਂ ਬੋਲੀ ਤੇ ਲਿਆਉਣੀ, ਕਿੱਥੇ ਆਪਾਂ ਨੇ ਆਪ ਤੋੜਨੀ ਹੈ।
ਜਮਾ
ਤਾਜੀ ਸਬਜ਼ੀ ਦਾ ਇੱਕ ਨੰਬਰ ਫਰਕ ਹੁੰਦਾ ਹੈਗਾ। ਬਾਕੀ ਤੁਹਾਨੂੰ ਦਿਖਾਉਣੇ ਹੈਗੇ ਗਾਂਹ ਵੀ ਜਾ ਕੇ ਹੈ। ਜੋ ਬਰੋ ਬੁਢਲਾਡੇ ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ। ਆ ਗਿਆ ਬੱਸ ਸਟੈਂਡ ਬੁਢਲਾਡੇ ਦਾ। ਜਾਮ ਬਹੁਤ ਆ, ਭੀੜ ਭੜੱਕਾ ਦੇਖੋ ਮਿੱਤਰੋ, ਭੀੜ ਭੜੱਕਾ ਵਾਲਾ ਨਾ ਬੁਢਲਾਡੇ 'ਚ। ਕਿਹੜੀ ਗਲੀ ਚੱਲਾਂ ਆਪਾਂ? ਕਮੇਰ ਵਾਲੀ ਤੋਂ ਸਿੱਧੀ ਸਿੱਧੀ ਜਾਵਾਂਗੇ ਬਾਈ ਅਸੀਂ, ਭੀੜ ਭੜੱਕੇ ਚ ਨਹੀਂ ਜਾਂਦੇ।
ਆਹ ਗਲੀ ਬਹੁਤ ਮਸ਼ਹੂਰ ਆ ਕਹਿੰਦੇ।
ਇਹ ਗਲੀ ਮਸ਼ਹੂਰ ਆ ਬੁਢਲਾਡੇ ਦੀ। ਅੱਜ ਤਾਂ ਇਹ 'ਚ ਵੀ ਸੁਣਨਾ ਸੁਣਾ ਹੈਗੀ। ਗਰਮੀ ਹੈਗੀ, ਅਗਲਾ ਆਉਂਦੀ ਨਹੀਂ ਨਾ ਗਰਮੀ ਚ, ਅਗਲੇ ਨੇ ਆ ਕੇ ਮਰਨਾ ਯਾਰ, ਦੌਰਾ ਪਈ ਜੂਗਾ ਕਿਸੇ। ਬੱਸ ਆ ਗਈ ਉਹ, ਬੱਸ ਟਕਾਈ ਨਾਲ ਮਾੜਾ ਜਿਹਾ ਹੁਣ ਖਿੱਚਦੇ ਓਏ, ਉਹ ਤੰਦਰ ਨੇ ਹੁਣ ਇਹਨੇ ਖਿੱਚਤੀ। ਚੱਲ ਕੋਈ ਗੱਲ ਨੀ, ਟਕਾਈ ਨਾਲ ਹੀ ਚੱਲਾਂ ਆਪਾਂ।
ਰੇਤਾ ਪਾਉਂਦੇ
ਰੇਤਾ ਪਾਉਂਦੇ ਅੱਖ 'ਚ ਰੇਤਾ ਪਈ, ਹੌਲੀ ਕਰ ਲੈ ਜਾਂ ਟੱਕਰ ਲੈ ਤੂੰ ਮੂਹਰੇ। ਹੋਰ ਮਰੀਜ਼ ਬੰਦਾ ਨੂੰ ਇਹਦੀ ਗੱਡੀ ਖਰਾਬ ਹੋ ਗਈ ਓਏ, ਧੱਕਾ ਲਾਈ ਜਾਂਦੇ ਨੇ, ਹਨਾ? ਚਲੋ ਮਿੱਤਰੋ, ਬੱਸ ਦਾ ਆਪਾਂ ਨੇ ਬਾਈਕਾਟ ਕਰਤਾ, ਪਿੱਛੇ ਕੱਟੇ ਹੋਏ ਬੱਸ। ਹੁਣ ਜਾ ਰਹੇ ਇੱਧਰ ਉਹ ਬੈਂਕਾਂ ਦੇ ਕੋਲ ਫਿਰਦੇ ਆਂਗੇ, ਭਰ ਲਏ ਲਿਫਾਫੇ ਸਮਾਨ ਦੇ। ਦੇਖੋ ਅਜੇ ਹੋਰ ਵੀ ਲੈਣਾ ਸਮਾਨ ਆਪਾਂ ਨੇ, ਜਾਂਦੇ ਸ਼ਹਿਰ ਚ।
ਭਗਾ ਦੇ ਗੱਡੀ, ਭਗਾ ਦੀ ਗੱਡੀ। ਹੁਣ ਇੱਧਰਲੀ ਸਾਈਡ ਨੂੰ ਡੱਬੇ ਡੱਬੇ ਸਾਰੇ ਚੱਕ ਕੇ ਲਿਆਣੇ ਅੱਜ, ਟਰੱਕ ਭਰਨਾ ਇਹਨਾਂ ਦਾ।
ਆਹ ਡੱਬੇ ਦੇ
ਆਰਡਰ ਦੀ ਇਹਨੇ ਟਰੱਕ ਹੱਥ ਨੇ ਆਈ, ਆਪਾਂ ਤੁਹਾਨੂੰ ਹੱਥ ਨੇ ਦਿਖਾ ਦਾਂਗੇ। ਪਹੁੰਚ ਗਏ ਫਿਰ। ਲਿਫਾਫੇ ਲੈ ਲਏ ਸਬਜ਼ੀ ਵਾਸਤੇ। ਲਿਫਾਫੇ ਤੋਂ ਬਿਨਾਂ ਲੋਟ ਨਹੀਂ ਹੁੰਦਾ ਕੰਮ। ਹੈਂ, ਮੈਂ ਲਿਫਾਫੇ ਤੋਂ ਬਿਨਾਂ ਲੋਟ ਨਹੀਂ ਹੁੰਦਾ ਕੰਮ। ਸਬਜ਼ੀ ਵਾਸਤੇ ਜ਼ਰੂਰੀ ਨੇ ਲਿਫਾਫੇ। ਲਾ ਫੜਾ ਬਈ ਸਮਾਨ ਤੇ ਸਮਾਨ ਹੋ ਗਿਆ ਹੁਣ ਤਾਂ ਖੇਡ ਦੀਏ। ਹੁਣ ਕਿਹੜਾ ਦੇ ਲੈਣੇ ਇੱਕ ਬੁਢਲਾਡੇ ਚ। ਚੱਲ ਆਏ ਤਾਂ ਹੈਗੇ, ਹੁਣ ਮਾੜਾ ਜਿਹਾ ਬੁਢਲਾਡਾ ਸ਼ਹਿਰ ਦੇਖ ਲਈਏ, ਘੁੰਮ ਫਿਰ ਲੈਣੇ ਮਾੜਾ ਜਿਹਾ। ਘਰੋਂ ਤਾਂ ਨਿਕਲਣ ਨੂੰ ਟਾਈਮ ਨਹੀਂ ਮਿਲਦਾ ਹੈਗਾ। ਹੈਂ, ਚੱਲ ਆ ਚੱਲ। ਇੱਕ ਦਿਨ ਦੀ ਦਿਹਾੜੀ ਲੱਗੀ ਹੈਂ।
ਦਿਹਾੜੀ ਕਿਹਨੂੰ ਮੈਂ ਕਹਿਣਾ ਤੁਹਾਡੇ ਕਿਹੜਾ ਸਵਾਰ ਕੇ ਵੇਚ ਗਏ।
ਸ਼ਾਪਿੰਗ ਕਰੀ ਸੀ ਬਈ, ਦੇਖੋ ਪੱਚੀ ਸੌ ਲੱਗ ਗਿਆ।
ਹਨਾ,
ਖਾਵਾਂ ਪੀਵਾਂਗੇ ਵੀ। ਉਹ ਸ਼ਾਪਿੰਗ ਕਰਕੇ ਚੱਲ ਪਏ ਯਾਰ।
ਇੱਥੇ ਪੀ ਲੈ ਓਏ, ਇਹਦੇ ਪੀ ਲੈ ਮੈਂਗੋ ਸ਼ੇਕ
ਇਹਦੇ ਲਈ ਪੀ ਲੈਨੇ ਆ ਜੂਸ, ਰਾਜਸਥਾਨ ਦਾ ਜੂਸ। ਕੀ ਪੀਏਗਾ, ਕੀ ਪੀਏਗਾ ਲੱਕੇ ਦੱਸ ਫਿਰ, ਉਹੀ ਪੀ ਲਾਂਗੇ।
ਤੋ ਮਰਜ਼ੀ ਪਿਆ ਦੇ ਦੇਖ ਲੈ।
ਲਾ ਦੇ ਹੁਣ, ਘਗਾ ਦੇ। ਓਏ ਮੁੰਡੇ ਕਹਿੰਦੇ ਜੂਸ ਪੀਣਗੇ, ਜੂਸ ਪੀਣਗੇ ਤਾਂ ਸ਼ੇਕ ਪੀਣਗੇ ਮੁੰਡਿਆ?
ਠੀਕ ਆ।
ਸ਼ੇਕ, ਜੂਸ ਨਹੀਂ ਪੀਂਦੇ, ਕਹਿੰਦਾ ਸ਼ੇਕ ਪੀਵਾਂਗੇ। ਬਣਾਈ ਜਾਂਦਾ ਚੋਬਰ ਮੈਂਗੋ ਸ਼ੇਕ, ਫਿਰ ਪੀ ਕੇ ਚੱਲਦੇ ਮਿੱਤਰੋ। ਸ਼ੋਪਿੰਗ ਬਹੁਤ ਕਰ ਲਈ, ਇੱਕ ਟਰੱਕ 'ਚ ਸਮਾਨ ਆਰਡਰ ਦੇਤਾ, ਲੱਦ ਦੇਣਗੇ ਆਪੇ ਆਜੂ ਆਪਣੇ ਦੁਕਾਨ ਤੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਹੁਣ ਕਿਹੜਾ ਬਣਾਈ ਜਾਂਦਾ ਮੁੰਡਾ ਸ਼ੇਕ, ਆ ਜਾਂਦੇ ਉਹ ਵੀ ਦਿਖਾਉਣਾ ਤੁਹਾਨੂੰ। ਬਣਾਤਾ ਮੁੰਡੇ ਨੇ ਸ਼ੇਕ, ਆਈਸਕ੍ਰੀਮ ਪਾ ਕੇ ਉੱਤੇ ਪਾਤੀਆਂ ਉਹ ਦਾਖਾਂ ਹੀ ਨਾ ਉਹ ਚੈਰੀ, ਚੈਰੀ ਕਹਿੰਦੇ ਨੇ ਇਹਨੂੰ, ਤਾਕਤ ਤਾਂ ਉਹਦੇ ਨਾਲ ਹੀ ਹੁੰਦੀ ਹੈ।
ਹੋਰ ਉਹਦੇ ਨਾਲ ਹੀ ਤਾਕਤ ਆਉਂਦੀ ਹੈ।
ਇੱਕ ਪਹਿਲਾਂ ਵੀ ਗਿਆ ਪੰਜ ਰੁਪਏ ਦਾ ਕੇਲਾ, ਕਹਿੰਦਾ ਤੀਹ ਚ ਪੈ ਗਿਆ, ਕਹਿੰਦਾ ਇੱਕ ਕੇਲਾ ਤੀਹ ਰੁਪਏ ਦਾ ਗਲਾਸ ਹਨਾ, ਪੂਰਾ ਭਖਿਆ ਹੋ ਜਾਊਗਾ ਯਾਰ। ਆ ਗਿਆ ਮੁੰਡਾ ਲੈ ਕੇ। ਲਓ ਜੀ, thank you sir. ਕਿਵੇਂ ਗੱਲਬਾਤ, ਠੀਕ ਹੈ?
ਆਇੰਦਾ
ਪਾਈਪਾਂ ਨਾਲ ਪੀਵਾਂਗੇ ਯਾਰ ਹਨਾ, ਊਂ ਤਾਂ ਮੁੱਛਾਂ ਲਿਬੜੀਆਂ ਨਹੀਂ ਆਪਣੀਆਂ। ਚੱਕ ਓਏ ਜੋ ਬਰੋ, ਪੇਟ ਪੂਜਾ ਕਰ ਲਈ ਮੁੰਡਿਆਂ ਨੇ, ਹੁਣ ਚੱਲ ਰਹੇ ਆਂਗੇ ਅੱਗੇ ਦੀ। ਅਗਲੇ ਪੜਾਅ 'ਚ ਚੱਲ ਪਏ ਹੁਣ, ਹੋਰ ਲੈ ਕੇ ਆਉਣਾ ਸਮਾਨ ਥੋੜਾ ਜਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਚੱਲਦੇ ਨੇ। ਟਰੈਕਟਰ ਗਰੀਸ ਕਰਾ ਲੈਂਦਾ ਲੱਗੇ ਓਏ? ਹੈ ਗਰੀਸ ਕਰਾ ਤਾ ਟਰੈਕਟਰ?
ਹੈ
ਆਪਣਾ ਰਹਿੰਦਾ ਯਾਰ ਕੱਦੂ ਮੁੰਡਾ, ਬਸ ਕੱਦੂ ਜਿਹਾ ਕਰਨਾ ਹੈਗਾ ਕੀ ਆਪਾਂ ਫਿਰ। ਲੋ ਵੀ ਚੋਬਰੋ, ਆ ਗਏ ਸੀ ਖੇਤ ਹੁਣ। ਪਾਈਪ ਲਾਈਨ ਫੁੱਟ ਗਈ ਮਿੱਤਰੋ, ਉਹ ਨੀਚੇ ਵਾਲੀ, ਉਹਨੂੰ ਕਰਦੇ ਲੋਟ, ਪੱਟ ਕੇ ਜੋੜ ਲਾਉਣਾ। ਬਹੁਤ ਸਾਰੀ ਪੱਟੀ ਹੋਈ ਹੈ, ਉੱਤੋਂ ਤੱਕ ਪਾਟ ਗਈ। ਜਦੋਂ ਆਹ ਪਾਈਪ ਲਾਈਨ ਪਾਈ ਸੀ ਨਾ, ਉਦੋਂ ਕਟਰ ਵੱਜ ਗਏ ਤੇ। ਗਰਮੀ ਬਹੁਤ ਹੈ, ਸਾਰਾ ਕਰਨਾ ਪਊ ਮਾੜਾ ਜਿਹਾ ਖੁੱਲਾ।
ਮਿੱਤਰ, ਹੁਣ ਆ ਗਏ ਆਪਾਂ ਸਬਜ਼ੀ ਵੇਚਣ। ਪਹਿਲਾਂ ਮੈਂ ਚੱਲ ਸਬਜ਼ੀ ਵਾਲਾ ਕੰਮ ਨਿਬੇੜ ਦਈਏ। ਉਹ ਦੇਖੋ ਕਰਿਆ ਹੋਇਆ ਲੱਕੜੀ ਬੱਟਾ। ਹੁਣ ਚੱਲਦੇ ਆ, ਬਸ ਵੇਚ ਦੇਣਾ। ਰੋ ਰੋਡ ਦਾ ਰੋਡ ਦਾ ਖੜ ਗਿਆ ਬੰਦਾ, ਤੇਲ ਮੁੱਕ ਗਿਆ ਇਹਦਾ। ਆਹ ਇਹਦਾ ਘਰ ਆ, ਦੇਖੋ ਕੋਲੇ ਦੇਖੋ, ਬੰਦਾ ਤੇਲ ਨਹੀਂ ਲਿਆ ਸਕਦਾ ਹੈਗਾ।
ਉਹ ਕਾਹਨੂੰ ਭੈਣ ਦਾ ਕਿਉਂ ਵਾੜੀ ਇਹਨੂੰ?
ਨਹੀਂ ਯਾਰ, ਇਹ ਤਾਂ ਬਣੂ ਬਈ।
ਉਹ ਇਹਦਾ ਭੈਣ ਦਾ ਪਲੱਗ ਖਰਾਬ ਹੋਇਆ।
ਖੋਲ ਲਾ ਪਲੱਗ ਬਈ, ਜੇ ਪਲੱਗ ਖਰਾਬ ਆ। ਕਾਹਨੂੰ ਖਰਾਬ ਆ ਬਈ, ਜਾਣ ਕੇ ਬਹਾਨੇ ਲਾਉਂਦਾ ਹੈਗਾ ਇਹ ਬੰਦਾ।
ਤੂੰ ਵੇਚ ਆਇਆ ਸਬਜ਼ੀ ਕਨਾ?
ਮੈਂ ਤਾਂ ਵੇਚਿਆ, ਤੇਲ ਪਵਾਇਆ ਕਰਨਾ ਤੂੰ। ਪਰ ਅੱਜ ਫੇਰ ਮੁੰਡੇ ਲਵੇ ਆਇਆਂਗੇ ਦਾੜੀ ਬੁੜੀ ਕਟਾਉਣ, ਮੁੰਡੇ ਚੋਬਰ ਲਵੇ। ਲੱਖੇ ਦਾ ਕਰਾਉਣੇ ਅੱਜ ਕੰਮ। ਕਿਉਂ ਲੱਖੇ?
ਹਾਂ।
ਲੱਖੇ ਜਮਾਨ ਇੱਕ ਨੰਬਰ ਬਈ, ਮੁੰਡਾ ਖੁੰਡਾ ਬਣਾ ਦੇ, ਠੀਕ ਹੈ, ਨੌਜਵਾਨ ਮੁੰਡਾ ਬਣਾ ਦੀ।
ਲੱਖੇ ਅੱਜ ਮੂਡ ਘੱਟ
ਹੁਣ ਤਾਂ ਇਹ ਹੁਣ ਤਾਂ ਇਹ ਉਹ ਚ ਵੱਡੇ ਉਮਰਾਂ 'ਚ ਸ਼ਾਮਲ ਹੋ ਗਿਆ, ਦਾੜੀ ਦੂੜੀ ਬਾਲ ਬੱਚਿਆਂ ਵਾਲਾ ਹੋ ਰਿਹਾ ਹੈਗਾ। ਇਹ ਕਹਿੰਦਾ ਅੱਜ ਮੈਂ ਜਵਾਕਾਂ ਚੱਲਿਆ ਵਾਲਾ ਹੋ ਰਿਹਾ, ਬਾਲ ਬੱਚਿਆਂ ਵਾਲਾ।
ਜਵਾਕ ਜਵਾਕਾਂ ਚ ਲੈਣਾ ਹੋ ਰਿਹਾ।
ਹੁਣ ਅੱਜ ਇਹ ਕਹਿੰਦਾ ਮੈਂ ਜਮਾ ਮੁੰਡਾ ਖੁੰਡਾ ਬਣ ਕੇ ਜਾਊਂਗਾ, ਸ਼ੇਵ ਕਰਾਊ ਇੱਕ ਤਾਂ, ਹਨਾ ਓਏ,
ਹੂੰ।
ਹੂੰ।
ਬਾਲ ਖੜੇ ਕਰਾਊਗਾ, ਹਨਾ?
ਖੰਭਾ ਘੱਟ ਖਿੱਚ ਰਿਹਾ ਅੱਜ ਇਹ, ਪਤਾ ਹੱਥ ਲੱਗਦਾ ਕਿਸੇ ਕਰ ਦੂੰ ਕਹਿੰਦਾ।
ਹਾਂ ਹੈ ਓਏ ਲੱਖੇ, ਚੱਕ ਇਧਰ ਆਈ ਜਾਂਦਾ, ਸਾਰੀ ਦੁਕਾਨ ਹੀ ਆ ਰਹੀ ਹੈ ਵਿੱਚ
ਇਹ ਬਲੌਗ ਇਹ ਬਲੌਗ ਲੈ ਲਓ।
ਠੀਕ ਆ।
ਜੜੀ ਜਾ।
ਖੜਤਾ ਜਾ, ਉਹ ਖੜਤਾ ਜਾ।
ਉਹ ਇਹਦੇ ਮੈਂ ਲਾ ਦੇ ਆਪਾਂ ਕੱਟਦਾ ਮੈਨੇ ਨਾ ਇਹਦੇ ਕੱਟਣੇ ਨਹੀਂ।
ਕਿਹੜੇ ਆ ਵਾਲੇ ਆ ਸਾਰੇ ਕੱਟ ਦੇ, ਕੱਟ ਦੇ, ਕੱਟ ਦੇ, ਉਹ ਲਾ ਦੇ।
ਨਾ ਉਹ
ਉਹ ਲਾ ਦੇ, ਲਾ ਦੇ, ਲਾ ਦੇ। ਅੱਖਾਂ ਬੰਦ ਕਰਾ ਲਾ ਨਾ ਇਹਦੀਆਂ ਯਾਰ,
ਅੱਖਾਂ ਬੰਦ ਕਰ, ਅੱਖਾਂ ਪਈਆਂ ਨਾ, ਅੱਖਾਂ ਪਈਆਂ ਨਾ।
ਅੱਖਾਂ ਬੰਦ ਕਰ। ਹੈ ਉਹ ਅੱਖਾਂ 'ਚ ਵਾਲ ਪੈ ਜਾਣ, ਅੱਖਾਂ 'ਚ ਵਾਲ ਪੈ ਜਾਣਗੇ ਤੇਰੇ।
ਮੇਰੀ ਗੱਲ ਸੁਣ।
ਅੱਖਾਂ ਬੰਦ ਕਰ ਲੈ,
ਅੱਖਾਂ ਬੰਦ ਕਰ ਲੈ, ਅੱਖੇ ਪੈ ਗਈ ਨਾ।
ਉਹ ਕਾਲੇ ਜਾਣ ਦੇ, ਇਹਨੂੰ ਕੀ ਹੁੰਦਾ?
ਓਏ,
ਅੱਖਾਂ ਬੰਦ ਕਰ ਲੈ, ਇੰਨੇ ਨੇ ਚੱਕਦੇ ਓਏ। ਅੱਖਾਂ ਬੰਦ ਕਰੀ।
ਨਾ
ਆਹ ਸ਼ੇਡ ਥੋੜੀ ਬਰੀਕ ਹੋਰ ਕਰ ਇੱਧਰ
ਤੈਨੂੰ ਪਤਾ ਨਹੀਂ ਜਿਹਦੇ ਨਾਲ
ਆ ਆ ਕੱਟ ਪਾਤਾ ਉਹ ਮਗਰ। ਆਹ ਓਏ, ਆਹ ਦੇਖੋ ਬਾਈ, ਇਹਦੇ ਕੱਟ ਪਾਤਾ ਮਗਰ, ਦੇਖੋ।
ਕੱਟ ਪਾਉਣੇ ਸਰ ਇਹ ਤਾਂ ਨਹੀਂ ਚੱਲਦਾ ਕੰਮ।
ਜਾਣ ਕੇ ਪਾਉਣਾ।
ਕੱਟ ਕੁੱਟ ਕਾਹਤੋਂ ਪਾਉਣਾ? ਇਹ ਹੋ ਗਿਆ
ਇਹ ਪਾਉਣਾ ਪੈਂਦਾ ਮੇਰੇ ਜੋ ਫੇਡ ਕੱਢਣਾ ਹੁੰਦਾ, ਡਬਲ ਫੇਡ ਚ ਕੱਟ ਪਾਉਣਾ ਹੋਰ।
ਆ ਜਾਣ ਕੇ ਵੱਧ ਕੱਟੀ ਜਾਂਦਾ ਹੁਣ ਇਹ ਵੀ ਆਪੀ ਘਰੇ ਗਾਲਾਂ ਪੈਣਗੀਆਂ ਇਹਦੇ, ਸਕੂਲ 'ਚ ਗਾਲਾਂ ਪਊ ਤੇਰੇ ਇਹ।
ਨਹੀਂ ਨਹੀਂ ਨਹੀਂ, ਇਹ ਕਿਹੜਾ ਇਹ ਕਿਹੜਾ ਪਰਿਵਾਰ ਹੈਗਾ?
ਹੈਂ, ਅੱਖਾਂ ਬੰਦ ਕਰ ਲੈ, ਅੱਖ 'ਚ ਵਾਲ ਤਾਂ ਨਹੀਂ ਪੈਂਦੇ ਤੇਰੇ? ਲਓ ਵੀ ਮਿੱਤਰ, ਹੁਣ ਇਹਦੀ ਡਿਊਟੀ ਹੈਗੀ, ਇਹ ਤੋਂ ਆਪਾਂ ਮੁੱਛਾਂ ਬਣਵਾਵਾਂਗੇ।
ਇਹਦਾ ਲਕਸ਼ ਸਰ ਦੀ ਡਿਊਟੀ ਹੋਈ।